ਉਹ ਜਿਹੜਾ ਕਰਜ਼ੇ ਸੀ ਦਿੰਦਾ ਪਰਦੇਸਾਂ ਨੂੰ, ਕਰਜ਼ੇ ਸੀ ਦਿੰਦਾ ਪਰਦੇਸਾਂ ਨੂੰ, ਉਤੋਂ ਖੁਦ ਦਾ ਕਰਜ਼ ਲਾਹ ਹੋ ਨਹੀਂ ਰਿਹਾ। ਜਿਹਨੂੰ ਸੋਨੇ ਦੀ ਚਿੜੀ ਸੀ ਕਦੇ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਸੋਨੇ ਦੀ ਚਿੜੀ ਸੀ ਕਦੇ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਜਦੋਂ ਭਿੰਡਰਾਂ ਵਾਲਾ ਸੀ ਇਸ ਜੱਗ ਤੇ, ਉਹਦੇ ਮੂਹਰੇ ਕਿਸੇ ਚੁੱਕੀ ਨਾ ਆਵਾਜ਼ ਐ। ਬੱਚੇ ਬੱਚੇ ਕੋਲੇ ਅੱਜ ਹਥਿਆਰ ਨੇ, ਵੋਟਾਂ ਪਾ ਕੇ ਚੁਣ ਲਿਆ ਗੁੰਡਾ ਰਾਜ ਐ। ਬੱਚੇ ਬੱਚੇ ਕੋਲ ਹੁਣ ਹਥਿਆਰ ਨੇ, ਵੋਟਾਂ ਪਾ ਕੇ ਚੁਣ ਲਿਆ ਗੁੰਡਾ ਰਾਜ ਐ। ਲਾਠੀ ਸ਼ਰੇਆਮ ਫਿਰ ਜਾਂਦੀ ਧੀਆਂ ਤੇ, ਸ਼ਰੇਆਮ ਫਿਰ ਜਾਂਦੀ ਧੀਆਂ ਤੇ, ਸਰਕਾਰਾਂ ਨੂੰ ਵੀ ਦੁੱਖ ਰਤਾ ਹੋ ਨਹੀਂ ਰਿਹਾ। ਜਿਹਨੂੰ ਸੋਨੇ ਦੀ ਚਿੜੀ ਸੀ ਕਦੇ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਸੋਨੇ ਦੀ ਚਿੜੀ ਸੀ ਜਿਹਨੂੰ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਜਿੱਥੇ ਗੱਭਰੂ ਸੀ ਖੇਡਦੇ ਕਬੱਡੀਆਂ, ਨਸ਼ੇ ਵਾਲਿਆਂ ਨਸ਼ੇ ਤੇ ਲਾ ਲਏ ਨੇ। ਨੰਗ ਲੀਡਰ ਤਰੱਕੀਆਂ ਨੂੰ ਪਾਉਣ ਲਈ, ਚਾਵਾਂ ਨਾਲ ਪਾਲੇ ਪੁੱਤ ਖਾ ਗਏ ਨੇ। ਨੌਜਵਾਨਾਂ ਨੂੰ ਸਹਾਰਾ ਪਰਦੇਸਾਂ ਦਾ, ਨੌਜਵਾਨਾਂ ਨੂੰ ਸਹਾਰਾ ਪਰਦੇਸਾਂ ਦਾ, ਚੰਗਾ ਪੜ੍ਹ ਕੇ ਵੀ ਭਰਤੀ ਕੋਈ ਹੋ ਨਹੀਂ ਰਿਹਾ। ਜਿਹਨੂੰ ਸੋਨੇ ਦੀ ਚਿੜੀ ਸੀ ਕਦੇ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਸੋਨੇ ਦੀ ਚਿੜੀ ਸੀ ਕਦੇ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਸਭ ਗੁਰੂ ਮਰਿਆਦਾ ਨੂੰ ਸੀ ਜਾਣਦੇ, ਪਤਾ ਸਭ ਨੂੰ ਸੀ ਬਾਣੀ ਵਾਲੇ ਗੁਣ ਦਾ। ਅੱਜ ਗੁਰੂ ਨਾਲੋਂ ਪਹਿਲਾਂ ਹੋ ਗਏ ਫੋਨ ਨੇ, ਪਾਠ ਰੱਖ ਕੋਈ ਤੁਕ ਵੀ ਨਹੀਂ ਸੁਣਦਾ। ਅੱਜ ਗੁਰੂ ਨਾਲੋਂ ਪਹਿਲਾਂ ਹੋ ਗਏ ਫੋਨ ਨੇ, ਪਾਠ ਰੱਖ ਕੋਈ ਤੁਕ ਵੀ ਨਹੀਂ ਸੁਣਦਾ। ਬੈਠ ਤਾਬਿਆ ਤੇ ਪਾਠੀ ਫੋਨ ਚੁੱਕ ਲੈ, ਬੈਠ ਤਾਬਿਆ ਤੇ ਪਾਠੀ ਫੋਨ ਚੁੱਕ ਲੈ, ਅੱਜ ਗੁਰੂ ਦਾ ਵੀ ਸਤਿਕਾਰ ਹੋ ਨਹੀਂ ਰਿਹਾ। ਜਿਹਨੂੰ ਸੋਨੇ ਦੀ ਚਿੜੀ ਸੀ ਕਦੇ ਮੰਨਦੇ, ਅੱਜ ਮਿੱਤਰੋ ਪੰਜਾਬ ਸਾਡਾ ਉਹ ਨਹੀਂ ਰਿਹਾ। ਸੋਹਣਿਓ ਪੰਜਾਬ ਸਾਡਾ ਉਹ ਨਹੀਂ ਰਿਹਾ, ਸਾਂਭ ਲਓ ਪੰਜਾਬ ਸਾਡਾ ਉਹ ਨਹੀਂ ਰਿਹਾ।